ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ?
ਗੁਰਥੜੀ ਬਈ।
ਤੇ ਆਪਣੇ ਲਵੇ ਆ ਝੋਟੀ ਵੀ ਕਿਆ ਹੋਊਗੀ?
ਹਾਂ ਬਈ, ਆ ਝੋਟੀ ਬਈ।
ਕਿਹੜਾ ਸੂਆ ਹੈਗਾ?
ਤੀਜਾ ਸੂਆ ਬਈ।
ਕਿਵੇਂ ਤੋਕੜ ਗੱਭਣ ਇਹ?
ਨਹੀਂ ਬਈ, ਮਹੀਨਾ ਹੋ ਗਿਆ ਸੂਈ ਨੂੰ, ਦਸ ਕਿਲੋ ਦੁੱਧ ਆ।
ਅੱਛਾ, ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਦਸ ਕਿਲੋ ਦੁੱਧ ਆ।
ਦਸ ਕਿਲੋ ਦੁੱਧ ਆ। ਮਗਰ?
ਮਗਰ ਕੱਟਾ ਬਈ।
ਠੀਕ ਆ। ਆਹ ਕੱਟਾ ਵੀ ਮਗਰ?
ਹਾਂ ਬਈ, ਆ
ਆ ਦੇਖ ਸਕਦੇ ਹੋ ਬਈ, ਆਹ ਕੱਟਾ ਹੈਗਾ ਮਗਰ। ਤੇ ਕਿੰਨਾ ਦੁੱਧ ਦਿੰਦੀ ਆ ਇਹ ਹੁਣ?
ਦਸ ਕਿਲੋ ਦੁੱਧ ਆ ਬਈ।
ਦਸ ਕਿਲੋ। ਊਂ ਠੰਡੀ ਸੀਲ ਆ ਵਧੀਆ?
ਠੰਡੀ ਸੀਲ ਆ ਵੀ ਵਧੀਆ, ਧਾਰ ਬੋਲੀ ਆ ਵਧੀਆ।
ਤੇ ਆਹ ਦੇਖ ਲਓ ਬਈ, ਆਹ ਝੋਟੀ ਸੇਲ ਹੈਗੀ।
ਤੋਰ ਦਿੰਦੇ ਆ।
ਤੋਰ ਕੇ ਦਿਖਾ ਦੀ। ਆਹ ਦੇਖੋ ਥਣ ਲੇਵਾ ਵਧੀਆ, ਨਾੜਾਂ ਵਾਲਾ ਥਣ ਆ, ਹੱਥੀ ਚਬਾਈ ਵਾਲਾ।
ਤੋਰੀ ਨੂੰ।
ਖੋਲੀ ਇੱਧਰ ਨੂੰ ਤੋਰ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਬਈ ਪਿੱਛੋਂ ਥਣ ਲੇਵਾ। ਡਰਦੀ ਆ ਨਾ ਮੜੀ ਜੂ ਤਾਂ।
ਹੂੰ।
ਹੂੰ। ਕੀ ਰੇਟ ਆ ਬਈ ਇਹਦਾ?
ਰੇਟ ਬਈ ਲੱਖ।
ਇੱਕ ਲੱਖ ਰੁਪਇਆ।
ਇੱਕ ਲੱਖ ਰੁਪਈਆ ਬਈ।
ਮਾਨ ਤਾਨ ਕਰ ਦੋਗੇ ਵਿੱਚੋਂ?
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਬਈ ਝੋਟੀ ਤੇ ਮਗਰ ਉਹ ਕੱਟਾ ਤੁਹਾਨੂੰ ਦਿਖਾਤਾ। ਤੇ ਮੋਬਾਈਲ ਨੰਬਰ ਬਈ?
ਅਠਾਨਵੇਂ ਸੱਤ ਸੌ ਵੀਹ ਤੇਰਾਂ
ਬੋਲ ਦਿਓ ਜੀ, ਤੁਸੀਂ ਬੋਲ ਦਿਓ ਮੋਬਾਈਲ ਨੰਬਰ।
ਅਠਾਨਵੇਂ ਸੱਤ ਸੌ ਵੀਹ ਪਚਾਸੀ ਇੱਕ ਸੌ ਤਰਵੰਜਾ।
ਅਠਾਨਵੇਂ ਸੱਤ ਸੌ ਵੀਹ ਜੀ, ਪਚਾਸੀ ਪਚਾਸੀ ਇੱਕ ਸੌ ਤਰਵੰਜਾ।
ਪਚਾਸੀ ਇੱਕ ਸੌ ਤਰਵੰਜਾ।
ਠੀਕ ਹੈ ਜੀ।
ਰੱਖ।